ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋ। ਜਿਹੜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਆਪਾਂ ਇੱਥੋਂ ਕਰਨ ਲੱਗੇ ਹਾਂ। ਸ਼ਾਮ ਦਾ ਟਾਈਮ ਹੋ ਗਿਆ। ਅੱਜ ਸਵੇਰ ਦਾ ਕੋਈ ਵੀਡੀਓ ਸਟਾਰਟ ਨਹੀਂ ਕਰੀ ਮੈਂ। ਜਿਹੜੇ ਈਵਨਿੰਗ ਵਾਲੇ ਕੱਪੜੇ ਨੇ ਉਹ ਧੋਣੇ ਨੇ। ਇੱਕ ਰਾਉਂਡ ਪਾਇਆ ਪਿਆ, ਦੂਜੇ ਕੱਢਦੀ ਹਾਂ ਤੇ ਫਿਰ ਦਾਲ ਸਬਜ਼ੀ ਦੀ ਤਿਆਰੀ ਕਰੂੰਗੀ। ਬਾਕੀ ਸਾਰਿਆਂ ਨੂੰ ਰਿਕਵੈਸਟ ਹੈ ਨਾ, ਵੀਡੀਓ ਨੂੰ ਜਰੂਰ ਪਿਆਰ ਦਿਆ ਕਰੋ ਜੀ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਹਨਾ। ਤੇ ਸਾਰੇ ਵੀਰਾਂ ਭੈਣਾਂ ਨੂੰ ਰਿਕੁਐਸਟ ਆ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਜਰੂਰ ਵੀਡੀਓ ਨੂੰ ਪਿਆਰ ਦਿਆ ਕਰੋ। ਬਸ ਹੁਣ ਆਹ ਕੱਪੜੇ ਕੱਢ ਕੇ ਆ ਪਾ ਦੂੰ, ਫਿਰ ਮੈਂ ਅੱਜ ਬਣਾਉਣੀ ਆ ਫਲੀਆ ਦੀ ਸਬਜ਼ੀ। ਫਲੀਆ ਕੱਟਦੀ ਆ।
ਕਿਹੜੀਆਂ ਫਲੀਆਂ ਦੀ ਹੈ?
ਗਵਾਰਾ।
ਮੈਨੂੰ ਦੂਜੀਆਂ ਦੀ ਨਹੀਂ ਫਲੀਆਂ ਦੀ ਸਵਾਦ ਲੱਗਦੀ ਹੁੰਦੀ, ਉਹ ਜਿਹੜੀਆਂ ਦੂਜੀਆਂ ਕਹਿੰਦੇ ਹੁੰਦੇ ਚੌਲਾਂ ਵਾਲੀਆਂ।
ਕਿਹੜੀਆਂ? ਹਾਂ, ਉਹ ਪਹਿਲਾਂ ਸ਼ੁਰੂ ਜਿਹੇ 'ਚ ਤਾਂ ਉਹ ਚੱਲੀ ਜਾਂਦੇ ਨੇ, ਹੁਣ ਤਾਂ ਗਵਾਰਾ ਵਧੀਆ ਲੱਗਦਾ।
ਹਾਂ ਹਾਂ
ਗਾਰੇ ਦੀਆਂ ਫਲੀਆਂ ਵੀ ਵਧੀਆ ਬਣ ਜਾਂਦੀਆਂ ਨੇ। ਪਹਿਲੇ ਰਾਉਂਡ ਵਾਲੇ ਕੱਪੜੇ ਸੌਖੇ ਨਿਕਲ ਜਾਂਦੇ ਨੇ, ਜਦ ਮੇਰੇ ਵਾਲੇ ਕੱਪੜੇ ਵਿੱਚ ਹੁੰਦੇ ਨੇ ਫਿਰ ਜ਼ਿਆਦਾ ਉਲਝਦੇ ਨੇ।
ਹਾਂ।
ਤੇ
ਸ਼ੁਰੂ ਚਲੋ।
ਉਹ ਕੱਪੜੇ ਕੱਢ ਲਏ ਆ, ਆਪਾਂ ਟੱਬ 'ਚ ਪਾ ਲਏ। ਹੁਣ ਇਹਨਾਂ ਜਿਨ੍ਹਾਂ ਨੂੰ ਨੀਲ ਦੇਣਾ ਹੁਣ ਨੀਲ ਦੇ ਦਾਂਗੇ, ਜਿਹੜੇ ਐਂ ਸੁਕਾਉਣ ਵਾਲੇ ਹੋਣਗੇ ਐਂ ਸੁਕਾ ਲਾਂਗੇ, ਜਿਹੜੇ ਬੁਰਸ਼ ਲਾਉਣ ਵਾਲੇ ਹੋਣਗੇ ਬੁਰਸ਼ ਲਾ ਲਾਂਗੇ। ਤੇ ਪਹਿਲਾਂ ਇਹਨਾਂ ਦੇ ਇੱਕ ਦੋ ਪਾਣੀ ਕੱਢਦੀ ਆ। ਲਓ ਜੀ, ਚੈੱਕ ਕਰੋ ਫਾਰਮ ਦੀ ਸਫਾਈ, ਦੇਖੋ ਜਮਾ ਕਲੀਨ ਆ ਨਾ। ਤੇ ਦਾਣਾ ਪਾਣੀ ਇਹਨਾਂ ਨੂੰ ਪਾਇਆ ਪਿਆ ਪ੍ਰੋਪਰਲੀ, ਤੇ ਪਾਣੀ ਧਰਿਆ ਹੋਇਆ, ਦਾਣਾ ਪਾਇਆ ਹੋਇਆ, ਫੀਡ ਪਾਈ ਹੋਈ ਆ।
ਅੱਗੇ ਕਰ।
ਹੁਣ ਬਸ ਮੈਂ ਉਧਰ ਰਸੋਈ 'ਚ ਕੰਮ ਕਰੂੰ। ਕੱਪੜਿਆਂ ਦਾ ਰਾਉਂਡ ਜਿਹੜਾ ਆਪਾਂ ਕੱਢ ਲਿਆ ਤੇ ਇਧਰੋਂ ਪਾਣੀ ਪੂਣੀ ਰੱਖਤਾ, ਫੀਡ ਪਵਾਤੀ। ਫਿਰ ਮੈਂ ਸੰਦੀਪ ਨੂੰ ਬਾਹਰੋਂ ਫੜਾ ਦਿੰਦੀ ਹੁੰਦੀ ਹਾਂ ਚੀਜ਼ ਜਿਹੜੀ ਵੀ ਲੋੜ ਹੁੰਦੀ ਹੈ। ਫਿਰ ਬਾਰ-ਬਾਰ ਫਾਰਮ 'ਚੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਲੱਗਦਾ। ਖਾਈ ਜਾਂਦੇ ਨੇ, ਪੀ ਜਾਂਦੇ ਨੇ ਪਾਣੀ। ਲਓ ਜੀ, ਉਧਰੋਂ ਕੰਮ ਤੇ ਨਿਬੇੜ ਤੇ ਕੱਪੜੇ ਸੁੱਕਣੇ ਪਾ ਤੇ ਹੁਣ ਮੈਂ ਕਿਹਾ ਫਾਰਮ ਦਾ ਵੀ ਕਰਾ ਤਾ ਤੇ ਫਲੀਆਂ ਕੱਟ ਲਾ। ਹੁਣ ਸ਼ਾਮ ਦੀ ਸਬਜ਼ੀ ਦੀ ਜਿਹੜੀ ਤਿਆਰੀ ਕਰ ਲਈਏ। ਫਲੀਆਂ ਕੱਟ ਕੇ ਲਸਣ ਲੁਸਣ ਛਿੱਲ ਲਾਂ ਤੇ ਉਹ ਕਰ ਲਾਂ, ਸਬਜ਼ੀ ਦੀ ਤਿਆਰੀ ਹੋ ਜਾਊ। ਅੱਜ ਨਾ ਮੇਰਾ ਸਿਰ ਦੁਖੀ ਜਾਂਦਾ, ਮੈਨੂੰ ਕਈ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਹੈ ਕੁਛ ਦਿਨਾਂ ਬਾਅਦ। ਕਈ ਵਾਰ ਤਾਂ ਲੰਘ ਜਾਂਦਾ ਟਾਈਮ, ਕਈ ਵਾਰ ਮਹੀਨੇ 'ਚ ਦੋ ਦੋ ਵਾਰ ਵੀ ਲੱਗ ਜਾਂਦਾ। ਅੱਜ ਨਾ ਸਿਰ ਬਹੁਤ ਪੇਨ ਹੋਈ ਜਾਂਦਾ ਤੇ ਉਹਦੇ ਕਰਕੇ ਥੋੜਾ ਜਿਹਾ ਬੋਲਣ 'ਚ ਵੀ ਦਿੱਕਤ ਆਉਂਦੀ ਆ। ਐ ਸਿਰ ਜਿਹਾ ਦੁਖੀ ਜਾਂਦਾ। ਮੈਂ ਕਿਹਾ ਕੱਲ ਨਹੀਂ ਵੀਡੀਓ ਪਈ ਹੈਗੀ ਤੇ ਵੀ ਅੱਜ ਤਾਂ ਵੀਡੀਓ ਪਾਵਾਂ। ਇਹ ਵੀ ਕੰਮ ਕੰਪਲਸਰੀ ਹੋ ਜਾਂਦਾ ਹਨਾ, ਰੋਜ਼ ਵੀਡੀਓ ਦੇਣੀ, ਬਲੌਗ ਪਾਉਣਾ। ਤੇ ਦੇਖਣ ਨੂੰ ਤਾਂ ਐ ਲੱਗਦਾ ਹੁੰਦਾ ਵੀ ਕੋਈ ਖਾਸ ਕੰਮ ਨਹੀਂ, ਪਰ ਵੱਡਾ ਕੰਮ ਆ। ਮੂਡ ਹੋਵੇ ਚਾਹੇ ਨਾ ਹੋਵੇ, ਫਿਰ ਵੀਡੀਓ ਤਾਂ ਆਪਾਂ ਜਦੋਂ YouTube channel start ਕਰ ਲਿਆ ਪਾਉਣੀ ਹੀ ਪੈਂਦੀ ਆ। ਤੇ ਅੱਜ ਸਿਰ 'ਚ ਨਾ ਇੰਨਾ ਦਰਦ ਹੋਈ ਜਾਂਦਾ। ਪਹਿਲਾਂ ਮੈਨੂੰ ਇਹ ਹੁੰਦਾ ਵੀ ਚੁੰਨੀ ਜਿਹੀ ਬੰਨ ਲਾਂ ਕੋਈ, ਤੇ ਫਿਰ ਮੈਂ ਕਿਹਾ ਕੰਮ ਕਰਦੀ ਫਿਰਦੀ ਆ, ਗੇਟ ਖੁੱਲ੍ਹਾ ਆਪਦੇ ਆਪ ਨੂੰ ਐ ਲੱਗੇ, ਫਿਰ ਗਰਮੀ ਚੜ੍ਹ ਜਾਂਦੀ। ਜੇ ਬੰਨ੍ਹ ਵੀ ਲੈਂਦੇ ਆ ਸਿਰ, ਥੋੜ੍ਹਾ ਜਿਹਾ ਚਿਰ ਬੰਨ੍ਹਿਆ ਜਾਂਦਾ, ਫਿਰ ਪਤਾ ਨਹੀਂ ਕੀ ਹੋ ਜਾਂਦਾ, ਫਿਰ ਆਹ ਨਸਾਂ ਜਿਹੀਆਂ ਪੁੜਪੁੜੀ ਵਾਲੀਆਂ ਇੰਨੀਆਂ ਉਹ ਹੋ ਜਾਂਦੀਆਂ ਨੇ ਤੇ ਐਂ ਦੁਖਣ ਲੱਗ ਜਾਂਦੀਆਂ ਨੇ ਇੱਥੋਂ ਬੰਨੇ ਤੋਂ। ਤਾਂ ਇੱਕ ਫਿਰ ਕੋਈ ਆ ਆ ਵਗ ਜਾਂਦਾ, ਪਹਿਲਾਂ ਇੱਕ ਵੀਰ ਆਏ, ਫੇਰ ਇੱਕ ਆਏ ਹਨਾ, ਫੀਡ ਫੂਡ ਚੱਕਣ ਵਾਲੇ ਭਾਈ ਆਉਂਦੇ ਰਹਿੰਦੇ ਨੇ ਤੇ ਬਾਹਰੇ ਕੰਮ ਕੁੰਮ ਕਰਦੇ ਆ, ਫਿਰ ਐ ਦਿੱਕਤ ਆ ਜਾਂਦੀ ਆ। ਬਾਕੀ ਹੁਣ ਕੱਟ ਲਾਂ ਜੀ ਸਬਜ਼ੀ, ਫਲੀਆਂ ਕੱਟ ਲਾਂ ਤੇ ਫਿਰ ਬਣਾਉਣੇ ਆ ਸਬਜ਼ੀ। ਜਿਹੜੇ ਕੱਪੜੇ ਰਹਿੰਦੇ ਨੇ ਨਾਲੇ ਉਹ ਕੱਢਦੀ ਆ ਤੇ ਬਸ ਇਸ ਤਰ੍ਹਾਂ ਦੇ ਕੰਮ ਧੰਦੇ ਨੇ। ਲਓ ਜੀ, ਤੇ ਹੁਣ ਸਬਜ਼ੀ ਬਣਾਉਣ ਲੱਗੀ ਆ। ਕਿ ਸਬਜ਼ੀ ਤਿਆਰ ਕਰੀ ਆ, ਇੰਨਾ ਜ਼ਿਆਦਾ ਸਿਰ ਉਦੋਂ ਥੋੜਾ ਮੈਂ ਕਹਿੰਦੀ ਸੀ ਹਨਾ, ਉਸ ਤੋਂ ਬਾਅਦ ਤਾਂ ਇੰਨਾ ਉੱਠ ਖੜਿਆ ਮੇਰੇ ਤਾਂ ਨਾ। ਫਿਰ ਜਦੋਂ ਮਾਈਗ੍ਰੇਨ ਦਾ ਦਰਦ ਹੁੰਦਾ, ਐਂ ਹੁੰਦਾ ਮੇਰੇ ਹੱਥਾਂ ਦੇ ਭਾਂਡੇ ਸੁੱਟ ਜਾਂਦੇ ਨੇ। ਫਿਰ ਪਹਿਲਾਂ ਕੋਲਡ ਡਰਿੰਕ ਮੰਗਵਾ ਕੇ ਹਨਾ, ਉਹਦੇ ਨਾਲ ਮਾੜਾ ਮੋਟਾ ਮੈਨੂੰ ਐ ਹੁੰਦਾ ਵੋਮਟਿੰਗ ਹੋ ਜਾਂਦੀ ਹੈ, ਫਿਰ ਵੋਮਟਿੰਗ ਨਾਲ ਫਿਰ ਹੌਲਾ ਹੁੰਦਾ ਸਿਰ। ਪਹਿਲਾਂ ਸੰਦੀਪ ਲੈ ਕੇ ਆਏ ਕੋਲਡ ਡਰਿੰਕ ਤੇ ਉਹ ਪੀ ਲਿਆ, ਉਸ ਤੋਂ ਬਾਅਦ ਵੋਮਟਿੰਗ ਆਈ ਹਨਾ। ਵੋਮਟਿੰਗ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਚਿਰ 10 ਕੁ ਮਿੰਟ ਇੱਥੇ ਬਾਹਰੇ ਪੱਖੇ ਥੱਲੇ ਪਈ, ਸਬਜ਼ੀ ਮੈਂ ਪਹਿਲਾਂ ਤਿਆਰ ਕਰ ਲਈ ਸੀਗੀ ਤੇ ਫਿਰ ਮੈਂ ਕੋਲਡ ਡਰਿੰਕ ਹੋਰ ਪੀਤਾ। ਹੁਣ ਮਾੜਾ ਜਿਹਾ ਹਜੇ ਉੱਠਣ ਜੋਗੀ ਹੋਈ ਆ ਨਾ, ਫਿਰ ਸਿਰ 'ਚ ਇੰਨੀ ਭੈੜੀ ਚੀਸ ਪੈਂਦੀ ਆ, ਇੰਨੀਆਂ ਭੈੜੀਆਂ ਪੁੜਪੜੀਆਂ ਦੇ ਵਿੱਚ ਚੀਸਾਂ ਪੈਂਦੀਆਂ ਨੇ। ਤੇ ਇਹ ਮਾਈਗ੍ਰੇਨ ਦਾ ਦਰਦ ਆ, ਜਦੋਂ ਹੁੰਦਾ ਕਈ ਵਾਰ ਤਾਂ ਠੀਕ ਰਹਿੰਦਾ, ਕਈ ਕਈ ਇੱਕ ਕਈ ਕਿਸ ਕੋਈ ਕੋਈ ਮਹੀਨਾ ਤਾਂ ਇਹੋ ਜਿਹਾ ਹੁੰਦਾ ਨਾ, ਦੋ ਦੋ ਵਾਰ ਵੀ ਹੋ ਜਾਂਦਾ ਕਦੇ, ਮਤਲਬ ਠੀਕ ਰਹਿੰਦਾ, ਇੰਨਾ ਨਹੀਂ ਵੀ ਹੁੰਦਾ। ਤੇ ਜਦੋਂ ਹੋਣ ਲੱਗ ਜਾਂਦਾ ਫਿਰ ਤਾਂ ਬਸ ਵੀ ਬੁਰਾ ਹਾਲ ਕਰ ਦਿੰਦਾ, ਜਮਾ ਬੁਰਾ ਹਾਲ। ਮੈਨੂੰ ਸਵੇਰੇ ਹੀ ਪਤਾ ਲੱਗ ਜਾਂਦਾ। ਅੱਜ ਮੈਂ ਦਿਨੇ ਜਦੋਂ ਮਾੜਾ ਜਿਹਾ ਚਿਰ ਰੈਸਟ ਜੀ ਕਰੀ ਤੇ ਉਦੋਂ ਹੀ ਲੱਗ ਗਿਆ, ਉਦੋਂ ਹੀ ਲੱਗ ਗਿਆ ਹੁਣ। ਤੇ ਮੈਨੂੰ ਫਿਰ ਇਹ ਹੁੰਦਾ ਵੀ ਫਿਰ ਸਿਰਾ ਲਵਾ ਕੇ ਹਟੂ ਹੁਣ ਇਹ। ਮੈਂ ਬਹੁਤ ਕੋਸ਼ਿਸ਼ ਕਰਦੀ ਆ ਵੀ ਚੱਲ ਠੀਕ ਰਹਿ ਜੇ, ਠੀਕ ਰਹਿ ਜੇ, ਪਰ ਨਹੀਂ ਜੀ ਹਨਾ, ਫਿਰ ਬੁਰਾ ਹਾਲ ਹੋ ਕੇ ਹਟਦਾ ਮੇਰਾ। ਤੇ ਮੈਂ ਕਹਿੰਦੀ ਇਹ ਤਾਂ ਕਿਸੇ ਦੇ ਨਾ ਹੋਵੇ ਮਾਈਗ੍ਰੇਨ ਦਾ ਦਰਦ, ਇੰਨਾ ਦੁਖੀ ਕਰਦਾ ਇੰਨਾ। ਹੁਣ ਇਹ ਸਵੇਰੇ ਤੱਕ ਠੀਕ ਹੋਊਗਾ। ਮੈਂ ਹੁਣ ਖਾਂਦੀ ਪੀਂਦੀ ਫਿਰ ਕੁਛ ਨਹੀਂ ਹੁੰਦੀ। ਹੁਣ ਮੈਂ ਕੁਛ ਨਹੀਂ ਅੱਜ ਖਾਣਾ ਪੀਣਾ ਹੈਗਾ, ਬਸ ਰੋਟੀ ਬਣਾ ਕੇ ਫੜਾ ਦੂੰਗੀ ਤੇ ਫਿਰ ਬਸ ਮੇਰਾ ਬੁਰਾ ਹਾਲ ਹੈ। ਬਸ ਹੁਣ ਸੌਂ ਸੂੰ ਕੇ ਤੜਕੇ ਨੂੰ ਕਈ ਵਾਰ ਤਾਂ ਹਟ ਵੀ ਜਾਂਦਾ, ਕਈ ਵਾਰ ਫਿਰ ਹਲਕਾ ਹਲਕਾ ਹੋਈ ਹੋਈ ਜਾਂਦਾ। ਚੀਸਾਂ ਬਾਹਲੀਆਂ ਭੈੜੀਆਂ ਪੈਂਦੀਆਂ ਨੇ ਸਿਰ 'ਚ। ਇੱਕ ਫਿਰ ਮੈਨੂੰ ਵੀਡੀਓ ਦਾ ਇਹ ਹੋ ਜਾਂਦਾ ਵੀ ਵੀਡੀਓ ਪਾਉਣੀ ਹਨਾ, ਡੇਲੀ ਵੀ ਸ਼ੇਅਰ ਕਰਨਾ ਬਲੌਗ, ਫਿਰ ਕਈ ਵਾਰ ਮਿਸ ਹੋ ਜਾਂਦਾ। ਕੱਲ ਐਂ ਹੋਇਆ, ਕੱਲ ਮਿਸ ਹੋ ਗਿਆ। ਫਿਰ ਆਪਦੇ ਮਨ ਦੇ ਚ ਐ ਰਹਿੰਦਾ ਵੀ ਜਦੋਂ ਹੁਣ ਚੱਲ ਕੰਮ ਕਰਨ ਲੱਗੇ ਫਿਰ ਕਰ ਲਈਏ। ਹੁਣ ਮੈਂ ਮਾੜੀ ਜਿਹੀ ਠੀਕ ਹੋਈ ਆ ਨਾ, ਮੈਂ ਕਿਹਾ ਚੱਲ ਹੁਣ ਮੈਂ ਸਬਜ਼ੀ ਬਣਾ ਲਾਂ ਤੇ ਨਾਲੇ ਵੀਡੀਓ ਨੂੰ ਕੰਟੀਨਿਊ ਕਰਾਂ। ਇਹ ਹੋ ਗਿਆ।
ਇਹ ਫਲੀਆਂ ਨੇ?
ਹਾਂ, ਫਲੀਆਂ ਫਲੀਆਂ ਫੁਲੀਆਂ ਵੀ ਮੈਂ ਉਹਦੀ ਧੋ ਕੇ ਰੱਖ ਦਿੰਦੀ ਕੱਟ ਕੇ, ਬਸ ਵਿੱਚ ਹੀ ਰਹਿ ਗਿਆ ਸਾਰਾ ਕੁਛ। ਫਿਰ ਤਾਂ ਜਦੋਂ ਹਨਾ ਬੰਦਾ ਕੁਛ ਵੀ ਆ ਕੁਛ ਦੁਖਣ ਲੱਗ ਜੇ, ਫਿਰ ਬਹੁਤ ਮੁਸ਼ਕਲ ਹੋ ਜਾਂਦਾ, ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ।
ਹੋ ਜਾਂਦਾ। ਹੂੰ।
ਹੁਣ ਚੱਲ ਸਬਜ਼ੀ ਬਣ ਜੂ, ਮੈਂ ਆਟਾ ਗੁੰਨ ਦੂੰਗੀ। ਹੁਣ ਵੀ ਮੇਰੇ ਬਹੁਤ ਦੁਖੀ ਜਾਂਦਾ ਸਿਰ ਇੱਥੋਂ ਸਾਰਾ ਆਹ, ਤੇ ਬੁਰਾ ਹਾਲ ਹੈ ਸਿਰ ਦਾ ਤਾਂ। ਇੱਕ ਗਰਮੀ ਆ, ਪਤਾ ਨਹੀਂ ਇਹ ਮਾਈਗ੍ਰੇਨ ਹੁੰਦਾ ਕਾਹਦੇ ਕਰਕੇ ਆ, ਕਿਉਂ ਇਹ ਹੁੰਦਾ, ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਲੱਗੀ ਹੈਗੀ। ਉਦੋਂ ਉੱਥੇ ਗਏ ਸੀਗੇ ਘਰ ਦੀ ਦਵਾਈ ਲੈਣ, ਡਾਕਟਰ ਨੂੰ ਵੀ ਮੈਂ ਦੱਸਿਆ, ਉਹ ਕਹਿੰਦਾ ਹੋ ਜੂ ਠੀਕ। ਵੀ ਮੈਨੂੰ ਜੇ ਕਿਸੇ ਵੀਰ ਭੈਣ ਨੂੰ ਪਤਾ ਹਨਾ ਕੋਈ ਇਹਦਾ ਕੋਈ ਹੈਗਾ ਹੱਲ, ਪਲੀਜ਼ ਮੈਨੂੰ ਜ਼ਰੂਰ ਦੱਸਿਓ। ਬਹੁਤ ਸੱਚੀ ਬੁਰਾ ਹਾਲ ਹੋ ਜਾਂਦਾ, ਇੱਕ ਵਾਰ ਸੰਘਿਆਣ ਨਹੀਂ ਵੱਜਦੀ ਹੈਗੀ, ਇੰਨਾ ਭੈੜਾ ਹੁੰਦਾ ਇਹ। ਜੇ ਕਿਤੇ ਜਾਂਦੇ ਆਉਂਦੇ ਤਾਂ ਮੈਨੂੰ ਪਹਿਲਾਂ ਇਹੀ ਡਰ ਹੁੰਦਾ ਵੀ ਮੇਰੇ ਇੱਥੇ ਨਾ ਹੋਣ ਲੱਗ ਜੇ,
ਹੋ ਜਾਊਗਾ ਠੀਕ, ਕੋਈ ਨਹੀਂ, ਬੇਫਿਕਰ ਰਹਿ ਤੂੰ।
ਫਿਰ ਆ ਕੇ ਕੰਮ ਕਰਨੇ ਬਹੁਤ ਮੁਸ਼ਕਲ ਹੁੰਦਾ। ਇੱਕ ਤਾਂ ਹੁਣ ਇਕੱਲੇ ਕਰਕੇ ਸਰਦਾ ਨਹੀਂ ਹੈਗਾ, ਰਵਨੀਤ ਦੀ ਪੜ੍ਹਾਈ ਦਾ ਹੁੰਦਾ, ਫਿਰ ਸਬਜ਼ੀ ਸੁਬਜ਼ੀ ਦਾ ਮੈਨੂੰ ਆਇਆ ਤਿਆਰ। ਉਹ ਤਾਂ ਕਹਿੰਦੀ ਸੀ, ਕਹਿੰਦੀ ਮੰਮਾ ਚੱਲ ਮੈਂ ਉਹ ਕਰ ਦੂੰ। ਮੈਂ ਕਿਹਾ ਨਹੀਂ ਚੱਲ ਪੁੱਤ, ਹੁਣ ਤਾਂ ਮੈਂ ਠੀਕ ਆ, ਮੈਂ ਤੜਕਾ ਲਾ ਦਿੰਦੀ ਆ।
ਹੂੰ।
ਲਓ ਜੀ, ਮਸਾਲਾ ਭੁੱਜ ਗਿਆ ਤੇ ਫਲੀਆਂ ਮੈਂ ਧੋ ਲਈਆਂ ਸੀ, ਫਲੀਆਂ ਪਾ ਦਿੰਦੇ ਆ, ਆਲੂ ਪਾ ਦਿੰਦੇ ਆ, ਫਿਰ ਸਿਮ ਤੇ ਕਰਕੇ ਰੱਖ ਦੂੰਗੀ। ਸਬਜ਼ੀ ਬਣ ਜੂ, ਮਿਕਸ ਕਰਕੇ ਉਹ ਕਰ ਦੂੰਗੀ। ਆਟਾ ਗੁੰਨ ਲੈਂਦੀ ਹਾਂ, ਸਬਜ਼ੀ ਬਣੀ ਜਾਊਗੀ ਇੰਨੇ, ਫਿਰ ਰੋਟੀ ਬਣਾ ਦੂੰਗੀ। ਰਵਨੀਤ ਫੜਾ ਦੇ। ਭੂਆ ਦਾ ਮੰਜਾ ਡਾਹ ਤਾ ਰਵਨੀਤ
ਹੂੰ ਹੂੰ।
ਮੇਰੇ ਵਾਲਾ?
ਉਹ ਵੀ ਡਾਤਾ।
ਅੱਛਾ, ਤੇ ਬਸ ਫਿਰ ਤੂੰ ਰੋਟੀ ਫੜਾ ਦੇ, ਮੈਂ ਮਾੜਾ ਜਿਹਾ ਆਟਾ ਗੁੰਨ ਲਾਂ।
ਠੀਕ ਹੈ।
ਇਹ ਤਾਂ ਬਣ ਜੂ, ਸਿਮ ਤੇ ਕਰਕੇ ਰੱਖ ਲਓ। ਤੁਸੀਂ ਤਾਂ ਬਹਿ ਜਾਓ ਅੰਦਰ, ਤੇਰੇ ਪਾਪਾ ਦਾ ਵੀ ਜੀ ਨਹੀਂ ਲੱਗਦਾ, ਤੁਸੀਂ ਆਏ ਹੋਏ ਨੇ। ਤੁਸੀਂ ਤਾਂ ਅੰਦਰ ਬਹਿ ਜਾਓ।
ਹੋਰ ਸਾਡੇ ਇਹ ਉਹਦੇ 'ਚ ਹੀ ਹੈ ਬਸ ਜੀ ਨਾ ਲੱਗਣਾ। ਕੌਣ ਕਹਿੰਦਾ ਸੀ ਪਤਾ ਤੈਨੂੰ ਇਹ ਗੱਲ?
ਕੋਈ ਮੈਨੂੰ ਨਹੀਂ ਪਤਾ ਹੈਗਾ।
ਕੋਈ ਮੁੰਡਾ ਸੀ ਮੇਰੇ ਨਾਲ ਪੜ੍ਹਦਾ, ਉਹਦੇ ਮੰਮੀ ਦੱਸਦੀ ਸੀ, ਕਹਿੰਦੀ ਤੇਰੇ ਡੈਡੀ ਦਾ ਵੀ ਜੀ ਨਹੀਂ ਲੱਗਦਾ ਉਹ ਵੀ ਰੋ।
ਮੇਰਾ ਬਲੌਗ ਨਾ ਵੀ ਖਰਾਬ ਕਰਿਆ ਕਰੋ, ਮੈਂ ਤੁਹਾਨੂੰ ਇੱਕ ਗੱਲ ਦੱਸਤੀ।
ਤੂੰ ਆਪੇ ਬਣਾ ਲੈ ਯਾਰ ਫਿਰ ਬਸ। ਨਾਲੇ ਤਾਂ।
ਤੇ ਆਟਾ ਗੁੰਨਦਾ, ਗਰਮੀ ਵੀ ਅੱਜ ਤਾਂ ਵੱਧ ਲੱਗ ਗਈ ਆ ਰਸੋਈ 'ਚ, ਤੇ ਕੁਛ ਇਹਦੇ ਕਰਕੇ ਨਾ ਜਾਨ ਨਿਕਲਦੀ ਜਾਂਦੀ। ਇੱਕ ਇਹ ਹੋ ਜਾਂਦਾ ਨਾ ਵੀਡੀਓ ਦਾ, ਫਿਰ ਮੈਨੂੰ ਪਹਿਲਾਂ ਜਦੋਂ ਗੈਪ ਪੈ ਜੇ ਨਾ, ਬਹੁਤ ਜ਼ਿਆਦਾ ਗੈਪ ਹੋ ਜਾਂਦੇ ਨੇ। ਮੈਂ ਤੁਹਾਨੂੰ ਸਬਜ਼ੀ ਬਣ ਜੂ ਫਿਰ, ਚਲੋ ਬਸ।